हाय, कैसी लग रही हूँ मैं? Thank you. मैंने तुम्हारे लिए ना व्रत रखा है और अभी तक ना पानी भी नहीं पिया है मैंने। मुझे इस बार गिफ्ट में क्या दे रहे हो? मुझे ना आईफोन 17 चाहिए, वो भी 1 TB वाला। चलो चलो, अब ना अच्छा सा चांद सा मुखड़ा बना, अब मैं आपको देखती हूँ। चलो बाय, मुझे और भी काम है, ठीक, बाय।
ਬਾਹਰ ਬਾਕੀ ਹੁਣ ਦੀਵਾਲੀਆਂ ਆ ਰਹੀਆਂ, ਦੀਵਾਲੀਆਂ ਕਰਕੇ ਆਪਾਂ ਸਫਾਈਆਂ ਵੀ ਕਰ
ਮੈਨੂੰ ਨਾ ਕੁਛ ਨਹੀਂ ਪਤਾ ਲੱਗਦਾ ਕੀ ਬੋਲਣਾ ਹੈ ਤੇ ਕੀ ਨਹੀਂ ਬੋਲਣਾ। ਪੰਜਾਬੀ ਵੀ ਨਹੀਂ ਠੀਕ ਢੰਗ ਨਾਲ ਇਹ ਤੋਂ ਬੋਲੀ ਜਾਂਦੀ। ਕਹਿੰਦੀ ਆ ਕਿ ਦੀਵਾਲੀਆਂ, ਦੀਵਾਲੀ ਸੁਣਿਆ ਸੀ ਪਰ ਦੀਵਾਲੀਆਂ ਨਹੀਂ ਅਸੀਂ ਸੁਣਿਆ ਕਿ ਦੀਵਾਲੀਆਂ ਆ ਰਹੀਆਂ ਹੈ। ਦੀਵਾਲੀ ਤਾਂ ਚਲੋ ਕਹਿ ਹੀ ਦਿੰਦੇ ਆ ਕਿ ਦੀਵਾਲੀ ਦਾ ਪ੍ਰੋਗਰਾਮ ਆ ਰਿਹਾ ਹਨਾ, ਪਰ ਦੀਵਾਲੀ ਨੂੰ ਧੂਮ-ਧਾਮ ਨਾਲ ਮਨਾਉਣਾ ਹੈ, ਪਰ ਦੀਵਾਲੀਆਂ ਕੀ ਹੁੰਦੀਆਂ ਇਹ ਜ਼ਰੂਰ ਦੱਸੀਂ।
ਇੰਨਾ ਸਾਰਾ ਖਲਾਰਾ ਅਸੀਂ ਜੋੜਿਆ ਹੋਇਆ ਸੀ ਹਵੇਲੀ ਦੇ ਵਿੱਚ, ਤਾਂ ਫਾਈਨਲੀ ਆਪਾਂ ਨਾ ਹੁਣ ਦੀਵਾਲੀਆਂ ਆ ਰਹੀਆਂ, ਦੀਵਾਲੀਆਂ ਕਰਕੇ ਵੀ ਸਫਾਈਆਂ ਕਰਨੀਆਂ, ਅੰਦਰ ਜਿਹੜੇ ਚੀਜ਼ਾਂ ਆਪਾਂ ਨਹੀਂ ਵਰਤਦੇ।
ਇਹ ਕਿਹੜੇ ਸਕੂਲੇ ਪੜ੍ਹੀ ਸੀ ਜਿਹਨੂੰ ਦੱਸਿਆ ਹੀ ਨਹੀਂ ਆ ਕਿ ਦੀਵਾਲੀ ਹੁੰਦੀ ਹੈ ਕਿ ਦੀਵਾਲੀਆਂ ਹੁੰਦੀਆਂ ਹੈ, ਦੀਵਾਲੀਆਂ। ਫੇਰ ਇਹਨੇ ਇੱਕ ਵਲੌਗ ਦੇ ਵਿੱਚ ਪਤਾ ਨਹੀਂ ਇਹ ਸ਼ਬਦ ਕਿੰਨੀ ਵਾਰੀ ਬੋਲ ਦਿੱਤਾ ਹੈ, ਮੋਟੇ ਦਿਮਾਗ ਦੀ।
ਐਂਡ 5 ਐਂਡ 6 ਬਸ ਗਿੱਲੇ ਹੋ ਗਏ ਓਏ। ਲਓ, ਇਹ ਆਪਾਂ ਦਿੱਤੇ ਗੱਡੀ ਨੂੰ, ਠੀਕ ਹੈ। ਚਲੋ ਬਸ ਨਾ ਕਿਸੇ ਦੇ ਤੇ ਨਾ ਆਪਣੀ, ਬਸ ਗੱਡੀ ਦੇ ਆ, ਕਿਉਂਕਿ ਤੇਲ ਇਹਦੇ ਚ ਪੈਣਾ ਹੈ।
ਇਹਨਾਂ ਨੇ ਨਾ ਘਰ ਦਾ ਜਿਹੜਾ ਜਿੰਨਾ ਵੀ ਕਬਾੜ ਆ ਨਾ, ਸਾਰਾ ਵੇਚ ਕੇ ਤੇ ਰੁਪਈਆ ਸਾਰਾ 600 ਕਮਾਇਆ, ਤੇ ਉਹ ਵੀ ਇਹਨੂੰ ਕਦਰ ਨਹੀਂ ਹੈਗੀ ਪੈਸਿਆਂ ਦੀ। ਪੈਸੇ ਦੇਖ ਲਓ ਕਿਵੇਂ ਸੁੱਟਦੀ ਆ। ਤੇ ਜੇ ਤੇਰੇ ਕੋਲ ਇੰਨੇ ਪੈਸੇ ਵਾਧੂ ਹੋ ਗਏ ਨਾ, ਇੱਦਾਂ ਹੀ ਪੈਸੇ ਸਿੱਟਦੀ ਆ, ਤੇ ਜਿੰਨਾ ਮੁੰਡੇ ਤੋਂ ਪੈਸੇ ਖਾਂਦੀ ਆ ਨਾ, ਪਹਿਲਾਂ ਉਹਨਾਂ ਮੁੰਡਿਆਂ ਦੇ ਪੈਸੇ ਵਾਪਸ ਕਰ। ਪੈਸਿਆਂ ਦੀ ਕਦਰ ਕਰਨੀ ਸਿੱਖ ਲਾ ਮੁਸ਼ਕੀਏ।
ਉਲਟਾ ਪੈਂਦਾ ਹੈ, ਫੋਨ ਖੋ ਕੇ ਵੀ ਲੈ ਜਾ ਸਕਦਾ।
ਪੈਂਦਾ ਨਹੀਂ, ਡਰਾਉਂਦਾ ਹੈ।
ਜਿਹੜੀ ਚੱਕ ਵਾਲੀ ਮਾਚ ਵੀ ਛਿੱਲ ਕੇ ਲੈ ਜਾ ਸਕਦਾ।
ਫੋਨ ਲੈ ਕੇ ਭੱਜ ਜਾਂਦਾ।
ਤੈਨੂੰ ਤਾਂ ਕੱਲ ਕਹਿੰਦੀ ਸੀ ਵਲੌਗ ਨਾ, ਜਿੱਦਾਂ ਮੋਬਾਈਲ ਲੈ ਕੇ ਭੱਜ ਗਿਆ, ਫਿਰ ਕੀ ਕਰੇ? ਉਹਨੇ ਲੈ ਕੇ।
ਮਾਂ ਦੇ ਲੱਛਣ ਦੇਖ ਲਓ, ਮਾਂ ਨੇ ਧੀ ਨੂੰ ਚੰਗੀ ਮੱਤ ਤਾਂ ਕੀ ਦੇਣੀ ਹੈ, ਤੇ ਮਾਂ ਅੱਗੋਂ ਕਹਿੰਦੀ ਧੀ ਨੂੰ ਵੀ ਦੂਸਰਾ ਜੇ ਤੇਰਾ ਫੋਨ ਖੋਹ ਕੇ ਲੈ ਜਾਂਦਾ, ਮਤਲਬ ਇਹਨਾਂ ਘਰੇ ਕੋਈ ਬਾਂਦਰ ਆਇਆ ਸੀ ਨਾ, ਤੇ ਕਹਿੰਦੀ ਹੈ ਕਿ ਜੇ ਤੇਰਾ ਫੋਨ ਖੋਹ ਕੇ ਲੈ ਜਾਂਦਾ ਤੇ ਫਿਰ ਤੇਰਾ ਮੈਂ ਕੀ ਬਣਦਾ? ਬਣਨਾ ਕੀ ਸੀ, ਤੁਹਾਡਾ ਜਿਹੜਾ ਕੰਮ ਚੱਲਦਾ ਹੈ ਆਨਲਾਈਨ ਬਿਜ਼ਨਸ, ਇਹ ਬੰਦ ਹੋ ਜਾਣਾ ਸੀ। ਵੈਸੇ ਤਾਂ ਚੰਗਾ ਸੀ ਕਿ ਤੁਹਾਡਾ ਬਾਂਦਰ ਜਿਹੜਾ ਫੋਨ ਖੋਹ ਕੇ ਲੈ ਜਾਂਦਾ, ਸਿਆਪਾ ਹੀ ਨਿਬੜਦਾ ਜਿਹੜੇ ਆ ਤੁਸੀਂ ਲੱਛਣ ਕਰਦੀਆਂ ਜੇ। ਅੱਗੋਂ ਉਹਨੂੰ ਸਮਝਾਉਣਾ ਤੇ ਕੀ ਆ, ਦੰਦ ਐਵੇਂ ਕੱਢੀ ਜਾਂਦੀ। ਹੁਣ ਇਹਦੀ ਮਾਂ ਨੂੰ ਚਸਕਾ ਪੈ ਗਿਆ ਪੂਰਾ ਵਲੌਗ ਬਣਾਉਣ ਦਾ, ਉਹ ਵੀ ਪੂਰਾ ਸਾਥ ਦਿੰਦੀ ਆ ਨਾਲ।
ਕਿਸੇ ਤੇ ਡਿਪੈਂਡ ਨਹੀਂ ਹੋਣਾ ਬਸ।
ਖਾ ਕੇ ਇੰਨੇ ਮੁੰਡਿਆਂ ਤੋਂ ਪੈਸੇ ਤੇ ਹੁਣ ਕਹਿੰਦੀ ਹੈ ਕਿ ਕਿਸੇ ਤੇ ਡਿਪੈਂਡ ਨਹੀਂ ਹੋਣਾ, ਦੇਖ ਲਓ।
ਕਿਸੇ ਟਾਈਮ ਕੋਈ ਪਤਾ ਨਹੀਂ ਕਿਹੜਾ ਪੰਛੀ ਆ ਜਾਂਦਾ ਵਿੱਚ, ਚਾਹੇ ਜਾਨਵਰ, ਕੋਈ ਕੁੱਤਾ, ਬਿੱਲੀ, ਐ ਇੱਕਦਮ ਹੀ ਨਿਕਲਦੇ ਨੇ। ਮੇਰੇ ਨਾਲ ਬੜੀ ਵਾਰੀ ਇਹ ਹਾਦਸਾ ਹੋਇਆ। ਸਕੂਟੀ, ਮੇਰੀ ਸਕੂਟੀ ਥੱਲੇ ਬੜੇ ਕੁੱਤੇ ਆ।
ਉਹ ਤੇ ਪਤਾ ਹੀ ਆ, ਤੇਰੀ ਸਕੂਟਰੀ ਥੱਲੇ ਕੁੱਤੇ ਆਏ ਹੋਣਗੇ ਤੇ ਤੇਰੀਆਂ ਗੱਲਾਂ ਦੇ ਵਿੱਚ ਮੁੰਡੇ ਵੀ ਆਏ ਹੋਣਗੇ ਜਿਨ੍ਹਾਂ ਦੇ ਤੂੰ ਪੈਸੇ ਖਾ ਗਈ ਆ। ਤੇ ਇੱਥੇ ਹੁਣ ਗਿਆਨ ਦੇਣ ਲੱਗ ਪਈ ਆ ਕਿ ਮਤਲਬ ਇੱਧਰੋਂ ਜਾਨਵਰ ਆਜੂ, ਉੱਧਰੋਂ ਜਾਨਵਰ, ਹੌਲੀ ਗੱਡੀ ਚਲਾਓ। ਤੇ ਅੱਗੇ ਦੇਖਿਓ ਜਾ ਕੇ ਇਹਦੇ 1 ਮਿੰਟ ਦੇ ਵਿੱਚ ਬਿਆਨ ਬਦਲ ਦਿੰਦੇ।
ਹੋਵੇਗਾ ਅੱਗੇ ਜਿਹੜੀ ਸਿੱਧਾ ਖਿੱਚਦੇ ਨੱਪਦੇ। ਅੱਜ ਚਲਾ ਕਿਉਂ ਰਿਹਾ ਐਵੇਂ? ਹੌਲੀ ਹੌਲੀ ਚਲਾ ਰਿਹਾ ਡੈਡੀ, ਅੱਜ ਹੌਲੀ ਹੌਲੀ ਗੱਡੀ ਚਲਾ ਰਿਹਾ।
ਚਲੋ ਹੋਰ ਕਿਸੇ ਦੀ ਤੇ ਇਹਨੇ ਕੀ ਇੱਜ਼ਤ ਕਰਨੀ ਆ, ਆਪਣੇ ਪਿਓ ਦੀ ਇੱਜ਼ਤ ਵੀ ਨਹੀਂ ਕਰਦੀ। ਕਿਵੇਂ ਚਲਾ ਰਿਹਾ, ਬੋਲਣ ਦੀ ਤੇ ਅਕਲ ਸਿੱਖ ਲਾ ਕਿ ਤੂੰ ਔਨ ਕੈਮਰੇ ਦੇ ਵਿੱਚ ਬੈਠੀ ਆ, ਕਿਵੇਂ ਗੱਲ ਕਰਨੀ, ਕਿਵੇਂ ਨਹੀਂ ਗੱਲ ਕਰਨੀ। ਤੇ ਉਹ ਪਹਿਲਾਂ ਹੁਣ ਕਿਵੇਂ ਗਿਆਨ ਦੇ ਰਹੀ ਸੀ ਕਿ ਉਹ ਗੱਡੀ ਨੂੰ ਹਮੇਸ਼ਾ ਹੌਲੀ ਚਲਾਓ, ਇੱਦਾਂ ਉੱਦਾਂ ਹਨਾ, ਤੇ ਹੁਣ ਦੇਖ ਲਓ ਹੁਣ 1 ਮਿੰਟ 'ਚ ਇਹਦੇ ਬਿਆਨ ਬਦਲ ਗਏ ਆ ਤੇ ਹੁਣ ਉਸੇ ਵਲੌਗ ਦੇ ਵਿੱਚ ਹੀ ਬੋਲ ਦਿੱਤਾ ਹੈ। ਮੈਨੂੰ ਲੱਗਦਾ 5 ਮਿੰਟ ਦਾ ਵੀ ਨਹੀਂ ਫਾਸਲਾ ਪਿਆ ਹੁਣ, ਉਸੇ ਟਾਈਮ ਬੋਲ ਦਿੱਤਾ ਕਿ ਡੈਡੀ ਗੱਡੀ ਛੇਤੀ ਚਲਾ ਸਾਂ। ਬੋਲਣ ਦੀ ਵੀ ਅਕਲ ਨਹੀਂ ਹੈਗੀ ਤੇ ਇਹ ਹੁਣ ਗਿਆਨ ਦੇਣ ਲੱਗ ਪਈ ਆ। ਤਾਂਹੀਓ ਕਹਿੰਦੇ ਇਹਦਾ ਮੁਸ਼ਕੀ ਦਾ ਕੋਈ ਸਟੈਂਡ ਨਹੀਂ ਹੈਗਾ। ਮੁਸ਼ਕੀ ਦੇਖ ਲਓ, ਮੁਸ਼ਕੀ ਦੀ ਮਾਂ ਵਲੌਗ ਬਣਾ ਰਹੀ ਆ ਤੇ ਆਪਣੀ ਧੀ ਨੂੰ ਦਿਖਾ ਰਹੀ ਆ ਕਿਵੇਂ ਤੁਰਦੀ ਹਨਾ, ਤੇ ਨਾਈਟ ਸੂਟ ਦੇ ਵਿੱਚ ਹੀ ਤੁਰੀ ਫਿਰਦੀ ਆ।
ਸੂਟ ਜਾਂ ਜੀਨਸ? ਸੋ ਗਾਇਜ਼, ਮੈਨੂੰ
ਮੁਸ਼ਕੀ, ਉਹਨੇ ਤੈਨੂੰ ਪੁੱਛਿਆ ਹੈ ਕਿ ਸੂਟ ਪਾਉਣੇ ਪਸੰਦ ਆ ਕਿ ਜੀਨ ਪਾਉਣੇ ਪਸੰਦ ਆ? ਇਹ ਇੰਨੇ ਸੋਚਣ ਵਾਲੀ ਕਿਹੜੀ ਗੱਲ ਆ? ਤੂੰ ਸਿੱਧਾ ਕਹਿ ਕਿ ਮੈਨੂੰ ਸੂਟ ਪਾਉਣਾ ਪਸੰਦ ਨਹੀਂ ਆ, ਠੀਕ ਆ ਨਾ? ਉਹ ਤੇ ਸਾਨੂੰ ਪਤਾ ਹੀ ਆ। ਦੂਸਰੀ ਗੱਲ, ਤੂੰ ਕਹਿ ਮੈਨੂੰ ਗੰਦ ਪਾਉਣਾ ਪਸੰਦ ਆ।
ਹੈ ਤੁਹਾਡੇ ਕੋਲ? ਸੋ ਬਹੁਤ ਸਾਰੇ ਮੈਸੇਜ ਇਹ ਵੀ ਸੀ ਹਨਾ, ਤੁਸੀਂ ਫੋਨ ਕਿਹੜਾ ਯੂਜ਼ ਕਰਦੇ ਹੋ, ਕਿਹੜਾ ਤੁਹਾਡੇ ਕੋਲ ਫੋਨ ਹੈ? ਮੈਂ ਸਭ ਨੂੰ ਦੱਸਣਾ ਚਾਹੁੰਦੀ, ਮੇਰੇ ਕੋਲ ਕੋਈ ਆਈਫੋਨ ਨਹੀਂ ਹੈਗਾ। ਫੋਨ ਮੇਰੇ ਕੋਲ ਐਂਡਰੋਇਡ ਫੋਨ ਹੈ, ਬਟ ਕਿਹੜਾ ਹੈ ਤੁਸੀਂ ਖੁਦ ਹੀ ਸਮਝ ਸਕਦੇ ਹੋ। ਐਂਡਰੋਇਡ ਫੋਨ ਬਹੁਤ ਤਰ੍ਹਾਂ ਦੇ ਹੁੰਦੇ, Oppo, Vivo।
Samsung.
ਮੁਸ਼ਕੀ ਨੂੰ ਕਿਸੇ ਨੇ ਪੁੱਛਿਆ ਕਿ ਤੁਹਾਨੂੰ ਕਿਹੜਾ ਫੋਨ ਪਸੰਦ ਆ ਜਿਹੜਾ, ਜਾਂ ਕਿ ਕਿਹੜਾ ਤੁਹਾਡੇ ਕੋਲ ਫੋਨ ਆ ਹਨਾ, ਤੇ ਅੱਗੋਂ ਮੁਸ਼ਕੀ ਨੇ ਰਿਪਲਾਈ ਦਿੱਤਾ ਕਿ ਸਿਮਸੌਂਗ। ਸਿਮਸੌਂਗ ਫੋਨ ਦਾ ਹੀ ਨਹੀਂ ਸਾਨੂੰ ਪਤਾ ਕਿ ਕਿਹੜੀ ਕੰਪਨੀ ਦਾ ਸਿਮਸੌਂਗ ਆ। ਇਹ ਸਾਨੂੰ ਜ਼ਰੂਰ ਦੱਸੀ, ਕਿਉਂਕਿ ਅਸੀਂ ਵੀ ਲੈ ਲਾਂਗੇ ਫੋਨ ਇਹ ਜਿਹੜਾ ਸਿਮਸੌਂਗ ਤੂੰ ਯੂਜ਼ ਕਰਦੀ ਆ ਨਾ, ਤੇ ਸਾਨੂੰ ਜ਼ਰੂਰ ਦੱਸੀ। ਅੱਛਾ, ਤੇ ਇਹ ਮੁਸ਼ਕੀ ਆ, ਮੁਸ਼ਕੀ ਨੇ ਨਾ ਮਤਲਬ ਕਿ ਸਟੋਰੀ ਲਾਈ ਆ ਤੇ ਨਾਲੇ ਪੋਸਟ ਪਾਈ ਆ ਆਪਣੀ ਇੰਸਟਾ ਆਈਡੀ ਤੇ, ਤੇ ਉੱਪਰ ਉਹਨੇ ਲਿਖਿਆ ਮਾਈ ਹੱਬੀ। ਮਤਲਬ ਕਿ ਇਹਦਾ ਜਿਹੜਾ ਇਹਨੇ ਆਪਣੇ ਹਸਬੈਂਡ, ਇਹ ਪਤਾ ਨਹੀਂ ਕਿੰਨੇ ਕੁ ਹਸਬੈਂਡ ਬਣਾਈ ਫਿਰਦੀ ਆ, ਪਤਾ ਨਹੀਂ ਕਿੰਨੇ ਕੁ ਦੇ ਵਰਤ ਰੱਖੀ ਫਿਰਦੀ ਆ, ਇਹਦੀ ਨਹੀਂ ਸਾਨੂੰ ਕੋਈ ਸਮਝ ਲੱਗਦੀ। ਜਿਸ ਹਿਸਾਬ ਨਾਲ ਮਹਿੰਦੀਆਂ ਮੁੰਦੀਆਂ ਲਾ ਕੇ ਬੈਠੀ ਆ, ਮੈਨੂੰ ਲੱਗਦਾ ਕਿ ਇਹਨੇ ਵਰਤ ਵੁਰਤ ਰੱਖਿਆ ਹੋਣਾ ਏ। ਸੋ ਇਸ ਕਰਕੇ ਇਹਨੇ ਅੱਜ ਸ਼ੋਅ ਵੀ ਕਰ ਦਿੱਤਾ, ਦੱਸ ਦਿੱਤਾ ਹੈ ਕਿ ਮੇਰਾ ਘਰ ਵਾਲਾ ਹੈਗਾ। ਪਹਿਲਾਂ ਤਾਂ ਦੱਸ ਤੇਰੇ ਕਿੰਨੇ ਕੁ ਘਰ ਵਾਲੇ ਆ, ਇਹ ਵੀ ਜ਼ਰੂਰ ਦੱਸੀ। ਇਹ ਆ ਗਈ ਆ pinki ਮੋਗੇ ਵਾਲੀ, ਪਰ ਮੋਗੇ ਵਾਲੀ ਤੇ ਨਹੀਂ ਹੈਗੀ, ਇਹ ਪਟਿਆਲੇ ਦੀ ਆ। ਤੇ ਇਹ ਕੀ ਕਰਦੀ ਹੈ ਕਿ ਆਪਣੇ ਦਿਨ ਦੀ ਸ਼ੁਰੂਆਤ ਚਲੋ ਪਾਠ ਪੂਜਾ ਕਰਕੇ ਕਰਦੀ ਹੈ, ਚਲੋ ਵਧੀਆ ਗੱਲ ਆ ਹਨਾ। ਤੇ ਹੁਣ ਅੱਗੇ ਦੇਖਿਓ, ਉਹਨਾਂ ਦੇ ਲੱਛਣ ਦੇਖਿਓ ਤੁਸੀਂ।
तूने भी लेना? पीने नहीं? देखो जी, आज लवली नहीं पी रहे। लवली कह रहा इतना सारा चाय कौन पिएगा, मैं ही कल्ला पीऊंगी चाय आज। लवली नहीं पी रहे।
ਤੇ ਇਹਦੀ ਭਾਸ਼ਾ ਦੀ ਨਹੀਂ ਸਮਝ ਲੱਗਦੀ ਕਿ ਇਹ ਕਹਿਣਾ ਕੀ ਚਾਹੁੰਦੀ ਆ, ਮੈਂ ਇਕੱਲਾ ਹੀ ਪੀਊਂਗਾ। ਪਹਿਲਾਂ ਮੈਨੂੰ ਇਹ ਦੱਸ ਕਿ ਤੂੰ ਮੁੰਡਾ ਹੈ ਕਿ ਕੁੜੀ ਆ? ਤੇਰੀ ਸਮਝ ਹੀ ਨਹੀਂ ਲੱਗਦੀ, ਵਿੱਚੇ ਮਿਕਸ ਹਿੰਦੀ, ਵਿੱਚੇ ਪੰਜਾਬੀ ਵਾੜ ਦਿੰਦੀ ਆ। ਪੜ੍ਹਨਾ ਲਿਖਣਾ ਤੈਨੂੰ ਆਉਂਦਾ ਨਹੀਂ, ਨਾ ਤੈਨੂੰ ਕਮੈਂਟ ਪੜ੍ਹਨੇ ਆਉਂਦੇ ਕਿਵੇਂ ਪੜ੍ਹਨੇ ਆ। ਬਾਕੀ ਆਹ ਗੱਲ ਨੋਟ ਕਰ ਲਿਓ ਚੰਗਾ, ਕਿ ਤੁਹਾਨੂੰ ਮਤਲਬ ਜਾਣਕਾਰੀ ਨੇ ਵਧੀਆ ਦਿੱਤੀ ਆ ਕਿ ਜੱਗ ਦੇ ਵਿੱਚੋਂ ਗਲਾਸਾਂ ਦੇ ਵਿੱਚ ਚਾਹ ਕਿਵੇਂ ਪਾਈ ਜਾਂਦੀ ਆ। ਹੋ ਸਕਦਾ ਆਪਣੇ ਵਰਗਿਆਂ ਨੂੰ ਨਾ ਪਤਾ ਹੋਵੇ, ਇਸ ਕਰਕੇ ਉਹਨੇ ਇਹ ਵਲੌਗ ਬਣਾ ਕੇ ਦੱਸਿਆ ਹੈ, ਠੀਕ ਆ ਨਾ। ਇਹਨਾਂ ਨੂੰ ਵਲੌਗ ਦਾ ਹੀ ਨਹੀਂ ਪਤਾ ਕੀ ਬਣਾਉਣਾ ਤੇ ਕੀ ਨਹੀਂ ਬਣਾਉਣਾ, ਇਹੋ ਜਿਹੀਆਂ ਚੀਜ਼ਾਂ ਦਿਖਾਉਂਦੇ ਰਹਿੰਦੇ ਵਿਹਲੇ ਬੈਠੇ।
दाल है, उसके लिए 6 घंटे बनाऊंगी।
टमाटर तो आपने खुद मना कर दिया ना।
24 ਘੰਟੇ ਮਤਲਬ ਪਾਰਲਰਾਂ ਦੇ ਤੁਰੇ ਰਹਿੰਦੇ ਹੋ, ਕਦੇ ਕੁਛ ਕਰਵਾ ਲੈਂਦੇ ਹੋ, ਕਦੇ ਕੁਛ ਕਰਵਾ ਲੈਂਦੇ ਹੋ, ਸ਼ਾਪਿੰਗਾਂ ਕਰਦੇ ਹੋ, ਹਨਾ? ਤੇ ਤੁਹਾਡੇ ਤੋਂ ਇੱਕ ਮਾਈਕ ਨਹੀਂ ਲਿਆ ਜਾਂਦਾ। ਆਵਾਜ਼ ਤੇ ਤੇਰੀ ਨਿਕਲਦੀ ਨਹੀਂ, ਪਤਾ ਨਹੀਂ ਕੀ ਮੂੰਹ ਦੇ ਵਿੱਚ ਮਿਣ ਮਿਣ ਬੋਲੀ ਜਾਂਦੀ ਆ। ਉੱਚੀ ਬੋਲਿਆ ਕਰ। ਪਤਾ ਨਹੀਂ ਧੰਨ ਵਾ ਉਹ ਲੋਕ ਜਿਹੜੇ ਤੇਰਾ ਵਲੌਗ ਦੇਖ ਜਾਂਦੇ ਆ। ਸਾਨੂੰ ਤਾਂ ਤੇਰੇ ਵਲੌਗ ਦੀ ਸਮਝ ਨਹੀਂ ਲੱਗਦੀ ਆ। ਤੁੱਕੇ ਤੱਕੇ ਲਾ ਕੇ ਤੇ ਫੇਰ ਕਿਤੇ ਜਾ ਕੇ ਗੱਲ ਦੀ ਸਮਝ ਲੱਗਦੀ ਹੈ ਕਿ ਕੀ ਬੋਲਦੀ, ਕੀ ਨਹੀਂ ਬੋਲਦੀ। ਪਤਾ ਨਹੀਂ ਮੂੰਹ ਚੋਂ ਆਵਾਜ਼ ਹੀ ਨਹੀਂ ਨਿਕਲਦੀ। ਇੱਕ ਮਾਈਕ ਲੈ ਲਓ। ਸਾਰਾ ਦਿਨ ਬਸ ਆਹ ਦਿਖਾਉਂਦੇ ਰਹਿੰਦੇ ਹੋ, ਹਲਦੀ ਕਿਵੇਂ ਪਾਈ ਦੀ, ਤੇਲ ਕਿੰਨਾ ਕੁ ਪਾਈਦਾ। ਇਹ ਕੋਈ ਵਲੌਗ ਹੁੰਦਾ ਹੈ?
तोड़ तोड़ के खाना।
ਜੀ, ਹੁਣ ਇਹਨੇ ਬਣਾ ਲਈ ਆ ਆਂਡਿਆਂ ਦੀ ਭੁਰਜੀ ਤੇ ਇਹਨਾਂ ਨੇ ਆਂਡਿਆਂ ਦੀ ਭੁਰਜੀ ਖਾਣੀ ਕਿੱਥੇ ਆ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ।
ਆ ਖਾਵੇ, ਲਵਲੀ ਵੀ ਨਹੀਂ ਖਾਂਦੇ।
लवली वैसे नहीं खाते।
ਆਜੋ ਗਾਇਸ, ਜਿੰਨੇ ਅੰਡੇ ਦੀ ਭੁਰਜੀ ਖਾਣੀ ਹੈ ਤੇ ਕਿਹੋ ਜਿਹੇ ਬਣੇ ਅੰਡਿਆਂ ਦੀ ਭੁਰਜੀ, ਕਮੈਂਟਾਂ 'ਚ ਜ਼ਰੂਰ ਦੱਸਿਓ। ਚਲੋ ਮਿਲਦੇ ਹਾਂ ਗਾਇਸ।
मेरे हस्बैंड जी को बहुत दिल कर रहा था अंडे भुर्जी।
ਹੋਰ ਤਾਂ ਹੀ ਮੇਰੇ ਵਾਸਤੇ ਬਣਾਈ ਹੈ। ਮੈਂ ਕਿਹਾ ਵੀਕਨੈਸ ਜੀ ਆ ਰਹੀ ਹੈ
मैं तो दाल तो है, दाल बनाई थी मूंगी मसरी के, वो खाई नहीं।
ਲਿਆ ਕਿੱਡੇ ਜ਼ਿਆਦੇ ਬੇਸ਼ਰਮ ਆ ਕਿ ਮਤਲਬ ਕਿ ਉੱਥੇ ਹੀ ਪਾਠ ਪੂਜਾ ਕਰਦੇ ਆ। ਸਵੇਰ ਟਾਈਮ ਜਦੋਂ ਆਪਣਾ ਵਲੌਗ ਸ਼ੁਰੂ ਕਰਦੇ ਨਾ, ਉੱਥੇ ਪਾਠ ਪੂਜਾ ਕਰਦੇ ਆ, ਮੰਦਰ ਬਣਾਇਆ ਏ ਤੇ ਉੱਥੇ ਹੀ ਆਹ ਕੰਮ ਕਰਦੇ ਆ, ਉੱਥੇ ਆਂਡੇ ਭੁਰਜੀਆਂ ਖਾਈ ਜਾਂਦੇ ਆ। ਅਕਲ ਦੇਖ ਲਓ ਇਹਨਾਂ ਦੀ। ਫਿਰ ਕਹਿੰਦੇ ਆ ਕਿ ਸਾਡੇ ਘਰੇ ਪੈਸਾ ਨਹੀਂ ਟਿਕਦਾ। ਤੁਹਾਡੇ ਘਰੇ ਪੈਸੇ ਕਿਵੇਂ ਟਿਕਣ? ਤੁਸੀਂ ਕਿੰਨੀ ਕੁ ਕਦਰ ਕਰਦੇ ਹੋ? ਬੇਅਕਲੋ, ਥੋੜ੍ਹਾ ਦਿਮਾਗ ਤੋਂ ਕੰਮ ਲੈ ਲਿਆ ਕਰੋ। ਜੇ ਤੁਹਾਡਾ ਇੰਨਾ ਹੀ ਜ਼ਿਆਦਾ ਖਾਣ ਨੂੰ ਦਿਲ ਕਰਦਾ, ਬਾਹਰ ਖਾ ਖੂ ਆਇਆ ਕਰੋ, ਠੀਕ ਆ ਨਾ? ਫਿਰ ਕਹਿੰਦੇ ਲੋਕ ਸਾਨੂੰ ਗਲਤ ਬੋਲਦੇ ਆ।
ਲੋ ਜੀ ਗਾਇਸ, ਅੱਜ ਆਪਾਂ ਖਾਣ ਲੱਗੇ ਹਾਂ ਬਹੁਤ ਦਿਨਾਂ ਬਾਅਦ ਚਿਕਨ ਬਿਰਿਆਨੀ ਤੇ ਮੇਰਾ ਬਹੁਤ ਹੀ ਜ਼ਿਆਦਾ ਦਿਲ ਕਰ ਰਿਹਾ, ਕਾਫੀ ਦਿਨ ਹੋ ਗਏ ਖਾਏ।
ये ग्रेवी है, खा लो इसके साथ।
ਤੇ ਚਿਕਨ ਮਸਾਲਾ ਦੇ ਨਾਲ ਮਿਲੀ ਆਪਾਂ ਨੂੰ ਚਿਕਨ ਗ੍ਰੇਵੀ ਤੇ ਉਹਦੇ ਨਾਲ ਖਾਵਾਂਗੇ ਆਪਾਂ ਰੋਟੀ ਤੇ ਨਾਲ ਖਾਵਾਂਗੇ ਆਪਾਂ ਬਿਰਿਆਨੀ।
तो मैं
ਪਹਿਲਾਂ ਇਹਨਾਂ ਨੇ ਮੰਦਰ ਦੇ ਸਾਹਮਣੇ ਖਾਧੀ ਆ ਆਪਣੀ ਆਂਡੇ ਦੀ ਭੁਰਜੀ, ਹੁਣ ਲੈ ਆਇਆ ਵਾ ਚਿਕਨ ਬਿਰਿਆਨੀ। ਉਹ ਤੁਹਾਨੂੰ ਸ਼ਰਮ ਸ਼ੁਰਮ ਹੈਗੀ ਹੈ ਕਿ ਨਹੀਂ ਹੈਗੀ? ਬੇਸ਼ਰਮੋ, ਸਾਨੂੰ ਤੇ ਗੱਲ ਬੋਲਦਿਆਂ ਨੂੰ ਵੀ ਸ਼ਰਮ ਆਉਂਦੀ, ਤੁਹਾਨੂੰ ਖਾਣ ਲੱਗਿਆਂ ਵੀ ਸ਼ਰਮ ਨਹੀਂ ਆਉਂਦੀ। ਕਿੱਡੇ ਬੇਸ਼ਰਮ ਲੋਕ ਜੇ ਤੁਸੀਂ।
लैट्रिन अंदर थोड़ी करवाना यार।
ਅੰਦਰ ਨਹੀਂ ਕਰਦਾ ਵੈਸੇ, ਬਹੁਤ ਸਮਝਦਾਰ ਹੈ ਇਹ।
वैसे भी मेरा सीनू ज्यादा समझदार है।
ਜਦ ਵੀ ਕਰਨਾ ਹੁੰਦਾ ਬਾਹਰ ਹੀ ਕਰਦਾ, ਜੋ ਵੀ ਕਰਦਾ ਹੈ।
पूरे दिन बैठे रहे, कोई चक्कर।
ਉਹ ਤੇ ਸਾਨੂੰ ਵੀ ਪਤਾ ਹੈ ਕਿ ਸਿਆਣਾ ਹੈ, ਜੋ ਵੀ ਕਰਦਾ ਉਹ ਆ ਬਾਹਰ ਹੀ ਕਰਦਾ, ਪਰ ਤੁਹਾਡੇ ਵਾਂਗੂ ਥੋੜਾ। ਉੱਥੇ ਹੀ ਤੁਸੀਂ ਪਾਠ ਪੂਜਾ ਕਰਦੇ ਹੋ ਤੇ ਉੱਥੇ ਹੀ ਤੁਸੀਂ ਚਿਕਨ ਬਿਰਿਆਨੀ ਤੇ ਪਤਾ ਨਹੀਂ ਕੀ ਕੁਛ ਖਾਣ ਲੱਗ ਪੈਂਦੇ ਜੇ, ਆਂਡੇ ਭੁਰਜੀਆਂ। ਤੁਹਾਨੂੰ ਤੇ ਸ਼ਰਮ ਨਹੀਂ ਚਾਹੀਦੀ, ਤੁਸੀਂ ਤੇ ਬੇਅਕਲੇ ਜੇ। ਉਹ ਤੇ ਫਿਰ ਵੀ ਜਾਨਵਰ ਜਿਹੜਾ ਹੁੰਦਾ ਹੈ ਨਾ, ਫਿਰ ਵੀ ਸਿਆਣਾ ਹੁੰਦਾ ਹੈ, ਤੁਹਾਡੇ ਵਰਗੇ ਨਹੀਂ ਗੇ ਬੇਅਕਲੇ। ਤੁਸੀਂ ਵੀ ਥੋੜ੍ਹੀ ਜਿਹੀ ਅਕਲ ਸਿੱਖ ਲਓ ਇਹਦੇ ਤੋਂ, ਨਾਲ ਰਹਿੰਦੇ ਜੇ, ਤੁਹਾਨੂੰ ਵੀ ਮੱਤ ਆਉਣੀ ਚਾਹੀਦੀ ਹੈ ਨਾ।
ਜਦ ਵੀ ਕਰਨਾ ਹੁੰਦਾ ਬਾਹਰ ਹੀ ਕਰਦਾ, ਜੋ ਵੀ ਕਰਦਾ ਹੈ।
पूरे दिन बैठे रहे, कोई चक्कर नहीं, पर ये अंदर नहीं करते कभी भी, बाहर आके बाथरूम लैट्रिन करते। इना गिनो वहाँ डॉगी नहीं है हमारे।
ਬਹੁਤ ਸਮਝਦਾਰ ਹੈ ਸ਼ੀਨੂ ਹਮਾਰਾ।
ਉਹ ਤਾਂ ਸਾਰਿਆਂ ਨੂੰ ਪਤਾ ਕਿ ਜਿਹੜਾ ਤੁਹਾਡਾ ਡੌਗੀ ਉਹ ਸਮਝਦਾਰ ਆ, ਤੁਸੀਂ ਵੀ ਥੋੜ੍ਹੇ ਜਿਹੇ ਸਮਝਦਾਰ ਬਣੋ, ਠੀਕ ਆ ਨਾ? ਵਲੌਗ ਦੇ ਵਿੱਚ ਕੀ ਦਿਖਾਉਣਾ, ਕੀ ਨਹੀਂ ਦਿਖਾਉਣਾ, ਉਹ ਵੀ ਥੋੜ੍ਹਾ ਜਿਹਾ ਦਿਮਾਗ ਲਾਇਆ ਕਰੋ। ਵਿਹਲੇ ਬੈਠੇ ਬਸ ਉਹ ਕੈਮਰਾ ਔਨ ਕਰ ਲੈਂਦੇ ਹੋ, ਤੁਹਾਨੂੰ ਪਤਾ ਲੱਗਦਾ ਨਹੀਂ ਕੀ ਕਲਿੱਪ ਜੋੜਨੀ, ਕੀ ਕਲਿੱਪ ਨਹੀਂ ਜੋੜਨੀ। ਇਹਦਾ ਬਣਾਉਣ ਦਾ ਕੀ ਮਕਸਦ ਸੀ ਤੁਹਾਡਾ? ਕੀ ਦਿਖਾਉਣਾ ਚਾਹੁੰਦੇ ਹੋ ਡੌਗੀ ਦਾ ਕਿ ਬਾਥਰੂਮ ਇੱਦਾਂ ਕਰਦਾ ਆ, ਇੱਦਾਂ ਕਰਦਾ ਹੈ? ਇਹ ਵਲੌਗ ਬਣਾਉਣ ਦਾ ਕੋਈ ਮਤਲਬ ਹੀ ਨਹੀਂ ਸੀ, ਠੀਕ ਆ ਨਾ? ਤੁਹਾਨੂੰ ਵਲੌਗ ਬਣਾਉਣ ਦਾ ਹੀ ਨਹੀਂ ਪਤਾ ਲੱਗਦਾ ਕੀ ਕਲਿੱਪਾਂ ਜੋੜਨੀਆਂ ਨੇ, ਕੀ ਨਹੀਂ ਜੋੜਨੀਆਂ। ਵਿਹਲੇ ਬੈਠੇ ਬਸ ਆਹੀ ਦਿਮਾਗ ਲਾਉਂਦੇ ਰਹਿੰਦੇ ਹੋ।
ਵਿੱਚ ਬਿਰਿਆਨੀ ਲੈ ਕੇ ਆਏ ਸੀਗੇ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਸੀਗੀ।
चलो नीचे चलो।
ਤੇ ਹੁਣ ਮੈਂ ਨਾ ਅੰਡੇ ਤੇ ਵੈਜ ਨੌਨ ਵੈਜ ਨਾ ਰੋਜ਼ ਖਾਇਆ ਕਰਾਂਗਾ, ਕਿਉਂਕਿ ਮੈਨੂੰ ਡਾਕਟਰਾਂ ਨੇ ਕਹਿ ਰੱਖਿਆ ਕਿ ਹੈਲਥੀ ਖਾਇਆ ਕਰੋ ਕੁਝ ਵਧੀਆ ਜਿਹਾ।
ਮੈਨੂੰ ਡਾਕਟਰਾਂ ਨੇ ਦੱਸਿਆ ਹੈ ਕਿ ਤੁਸੀਂ ਆ ਮੀਟ, ਅੰਡੇ ਜੋ ਵੀ ਹੈ ਖਾਇਆ ਕਰੋ ਤੇ ਹੋਰ ਵੀ ਤਾਕਤ ਵਾਲੀਆਂ ਬਹੁਤ ਚੀਜ਼ਾਂ ਹੁੰਦੀਆਂ, ਉਹ ਵੀ ਆਪਾਂ ਖਾ ਸਕਦੇ ਹਾਂ, ਠੀਕ ਆ ਨਾ? ਦੂਸਰੀ ਗੱਲ, ਤੂੰ ਆ ਚਿਕਨ ਲਿਆਂਦਾ, ਆਂਡੇ ਲਿਆਂਦੇ, ਖਾਦੇ, ਨਾਲੇ ਲੋਕਾਂ ਤੋਂ ਲਾਹਨਤਾਂ ਪਵਾਈਆਂ। ਕਿਉਂ ਪਵਾਈਆਂ? ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ ਨਾ, ਧੂਫ ਬੱਤੀ ਲਾਉਂਦੇ ਹੋ, ਉੱਥੇ ਤੁਸੀਂ ਖਾਣ ਲੱਗ ਪੈਂਦੇ ਹੋ, ਠੀਕ ਆ ਨਾ? ਉੱਥੇ ਹੀ ਹੁਣ ਤੁਸੀਂ ਆਪ ਹੀ ਦੇਖ ਲਓ, ਉੱਥੇ ਤੁਹਾਡਾ ਡੌਗੀ ਚੜਿਆ ਫਿਰਦਾ ਹੈ ਬੈੱਡ ਦੇ ਉੱਪਰ, ਤੁਹਾਨੂੰ ਇੰਨੀ ਵੀ ਅਕਲ ਨਹੀਂ ਹੈਗੀ। ਉੱਥੇ ਹੀ ਉਹ ਆਪਣੇ ਵਾਲ ਜੇ ਖਿਲਾਰੀ ਜਾਂਦਾ ਡੌਗੀ ਤੇ ਉੱਥੇ ਹੀ ਤੁਸੀਂ ਖਾਣ ਬਹਿ ਜਾਂਦੇ ਹੋ, ਉੱਥੇ ਤੁਸੀਂ ਪਾਠ ਪੂਜਾ ਕਰਨ ਲੱਗ ਪੈਂਦੇ ਹੋ। ਇੰਨੀ ਥੋੜ੍ਹੀ ਬਹੁਤੀ ਤੇ ਅਕਲ ਹੋਣੀ ਚਾਹੀਦੀ ਆ। ਕੀ ਬੰਦਾ ਹੁਣ ਤੁਹਾਨੂੰ ਕਵੇ? ਤੇ ਅੱਗੋਂ ਦੰਦ ਕੱਢੀ ਜਾਂਦੀ ਆ ਬਿਨ ਗੱਲੋਂ ਹੀ। ਤੇ ਤੁਹਾਨੂੰ ਡਾਕਟਰ ਨੇ ਇਹ ਤਾਂ ਦੱਸਤਾ ਕਿ ਆਹ ਚੀਜ਼ਾਂ ਖਾਓ ਤਾਕਤ ਵਾਲੀਆਂ, ਤੁਹਾਨੂੰ ਡਾਕਟਰ ਨੇ ਇਹ ਨਹੀਂ ਦੱਸਿਆ ਕਿ ਜਿੱਥੇ ਆਪਾਂ ਪਾਠ ਪੂਜਾ ਕਰਦੇ ਹਾਂ ਉੱਥੇ ਸਾਨੂੰ ਆਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ।